ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਕੋਟਲਾ, ਕੋਟਲਾ ਮੇਹਰ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਆਹ ਤਿਆਰ ਵੈੜ ਵਿਖਾਉਣੀ ਆ, ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951, ਇਹ ਤੇ ਕਨੈਕਟ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਬਾਈ।
ਉਹ ਮੈਂ ਨਹੀਂ ਦੱਸਦਾ ਭਰਾ, ਪਹਿਲਾਂ ਕਹਦੇ ਅਗਲੇ, ਦੂਜੇ ਕਹਦੇ ਅਗਲੇ ਕਹਦੇ ਸਪਲਾਈ ਕਰ।
ਦੂਜਾ ਸੂਆ ਦੋਸਤੋ ਸੂਣਾਗਾ ਇਹਨੇ, ਇੱਕ ਹਫ਼ਤਾ ਬਾਕੀ ਆ। ਬਾਈ ਨਹੀਂ ਆਉਂਦਾ ਦੋਸਤੋ ਸਾਹਮਣੇ ਤੇ ਉਹ ਆਂਦਾ ਆਪ ਹੀ ਦੱਸ ਦੇ। ਤੇ ਵਪਾਰ ਦਾ ਕੰਮ ਆ ਦੋਸਤੋ ਬਾਈ ਦਾ। ਚੰਗੀਆਂ ਵਹਿੜਾਂ ਬਾਈ ਕੋਲੇ ਆਉਂਦੀਆਂ ਰਹਿੰਦੀਆਂ, ਬਾਈ ਨਾਲ ਕਨੈਕਟ ਕਰ ਲਿਓ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਤੋਰੀ ਬਾਈ, ਤੋਰੀ ਇਹਨੂੰ। ਇੱਕ ਆ ਬਾਈ ਕੋਲੇ ਸੂਈ ਵੀ ਤਾਜੀ ਵਹਿੜ। ਇਹਦੇ ਹੇਠਾਂ ਕਿੰਨਾ ਦੁੱਧ ਆ ਬਾਦਰਾ? 13-14 ਕਿਲੋ। ਸੂਆ ਕਿੰਨਵਾਂ ਸੂਈ ਆ ਇਹ?
ਇਹ ਦੂਜੇ ਸੂਈ।
ਇਹ ਦੂਜੇ ਸੂਏ। ਇਹਨੂੰ ਤੋਰੀ।
ਆ ਨਹੀਂ ਕਰੇਗਾ ਬੈਠ।
ਦੇਖ ਸਕਦੇ ਦੋਸਤੋ, ਥਣ ਹਵਾਨਾ ਬਹੁਤ ਸਾਫ ਸੁਥਰੇ ਦੀ ਆ। ਚੰਗਾ ਥਣ ਦੋਸਤੋ ਲੱਗਾ, ਮੁੱਠੀ ਦੀ ਚਵਾਈ ਵਾਲਾ ਸੋਹਣਾ ਥਣ। ਮੋੜ ਲਿਆ। ਦੇਖ ਸਕਦੇ ਆ, ਚੰਗੀ ਵਹਿੜ ਆ ਦੋਸਤੋ, ਜਰੂਰ ਕਨੈਕਟ ਕਰ ਲਿਓ। ਇਹਦੇ ਹੇਠਾਂ 13-14 ਕਿਲੋ ਦੁੱਧ ਆ। ਬੱਚਾ ਇਹਦੇ ਮਗਰ ਕੀ ਆ ਗਿਆ? ਵੱਛਾ ਮਗਰ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਹਫਤਾ ਹੋ ਗਿਆ।
ਹਫਤਾ। ਨੰਬਰ ਬੋਲੀ ਆਪਦਾ।
ਨੰਬਰ 99154।
99154।
02637।
02637, ਇਹ ਨੰਬਰ ਤੇ ਦੋਸਤੋ ਕਨੈਕਟ ਕਰ ਲਿਓ। ਅੱਜ ਦੀ ਵੀਡੀਓ 'ਚ ਦੋ ਵਹਿੜਾਂ ਸੀ ਬਾਈ ਕੋਲੇ ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।